ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਰੇ ਪੰਜਾਬ ਵਾਸੀਆਂ ਨੂੰ ਬਹੁਤ ਬਹੁਤ ਪਿਆਰ ਸਤਿਕਾਰ। ਸੋ ਦੋਸਤੋ, ਮੈਂ ਤੁਹਾਡਾ ਆਪਣਾ ਪੱਤਰਕਾਰ ਜਗਰੂਪ ਸਿੰਘ ਮਾਨ, ਇਤਿਹਾਸਕ ਨਗਰੀ ਸ੍ਰੀ ਮਾਛੀਵਾੜਾ ਸਾਹਿਬ ਤੋਂ ਤੁਹਾਡੇ ਨਾਲ ਕਿਤੇ ਨਾ ਕਿਤੇ ਰੂਬਰੂ ਹੁੰਦੇ ਰਹੀਦਾ ਹੈ। ਤੋ ਅੱਜ ਦਾ ਜਿਹੜਾ ਮੈਂ ਵਿਸ਼ਾ, ਮੈਂ ਬਹੁਤਾ ਟਾਈਮ ਨਾ ਖਰਾਬ ਕਰਦਾ, ਆਪਾਂ ਵਿਸ਼ੇ ਦੀ ਗੱਲ ਕਰੀਏ। ਅੱਜ ਦਾ ਵਿਸ਼ਾ ਮੇਰਾ ਤੁਸੀਂ ਹੈਡਿੰਗ ਪੜ੍ਹ ਲਿਆ ਹੋਣਾ ਵੀ ਜਿਹੜਾ ਪੰਜਾਬ ਦਾ ਬਹੁਗਿਣਤੀ ਪ੍ਰਿੰਟ ਮੀਡੀਆ, ਜਿਹੜਾ ਪੰਜਾਬ ਦਾ ਕਾਰਪੋਰੇਟ ਪ੍ਰਿੰਟ ਮੀਡੀਆ, ਉਹ ਪੰਜਾਬ ਦੇ ਨਾਲ ਕਿਉਂ ਨਹੀਂ ਖੜਦਾ? ਜੇ ਅੱਜ ਪੰਜਾਬ ਦੀ ਬਹੁਤੀ ਗੱਲ ਹੋ ਰਹੀ ਆ ਤਾਂ ਸੋਸ਼ਲ ਮੀਡੀਆ ਵਾਲੇ ਕਰਦੇ ਨੇ, ਉਹ ਪੰਜਾਬ ਦੇ ਹੱਕ ਦੀ ਵੀ ਗੱਲ ਵੀ ਕਰਦੇ ਨੇ ਤੇ ਬਦਨਾਮੀ ਵੀ ਖੱਟਦੇ ਨੇ। ਪਰ ਜਿਹੜਾ ਬਹੁਗਿਣਤੀ ਪ੍ਰਿੰਟ ਮੀਡੀਆ ਪੰਜਾਬ ਦਾ, ਉਹ ਸਰਕਾਰਾਂ ਦੀ ਗੋਦੀ ਵਿੱਚ ਵੀ ਬੈਠਾ ਏ, ਉਹ ਲੋਕਾਂ ਤੋਂ ਇੱਜ਼ਤ ਵੀ ਲੈ ਰਿਹਾ ਏ ਤੇ ਉਹ ਲੋਕਾਂ ਦੀ ਗੱਲ ਵੀ ਨਹੀਂ ਕਰ ਰਿਹਾ। ਪੰਜਾਬ ਦੇ, ਮੈਂ ਕਿਸੇ ਦਾ ਨਾਂ ਨਹੀਂ ਲੈਣਾ, ਬਹੁਤ ਸਾਰੇ ਮੇਰੇ ਮਿੱਤਰ ਨੇ ਜਿਹੜੇ ਵੱਡੇ ਅਦਾਰਿਆਂ ਵਿੱਚ ਐਜ ਏ ਕੋਰਸਪੋਂਡੈਂਟ ਆਪਣੇ ਆਪਣੇ ਹਲਕਿਆਂ ਤੋਂ, ਆਪਣੇ ਆਪਣੇ ਕਸਬਿਆਂ ਤੋਂ, ਸ਼ਹਿਰਾਂ ਤੋਂ ਇੱਕ ਪੱਤਰਕਾਰ ਦੇ ਤੌਰ ਤੇ ਕੰਮ ਕਰਦੇ ਨੇ। ਉਹਨਾਂ ਦੀ ਇਹ ਕਹਿਣਾ ਹੈ, ਇਹ ਆਖਣਾ ਉਹਨਾਂ ਦਾ ਖੁੱਲ੍ਹ ਦਿਲੀ ਨਾਲ ਆਖਣਾ ਕਿ ਸਾਨੂੰ ਹਦਾਇਤਾਂ ਨੇ ਕਿ ਤੁਸੀਂ ਸਰਕਾਰ ਵਿਰੁੱਧ ਕੋਈ ਖਬਰ ਨਹੀਂ ਭੇਜਣੀ, ਸਰਕਾਰ ਵਿਰੁੱਧ ਕੋਈ ਖਬਰ ਨਹੀਂ ਲੱਗਣੀ। ਇਹ ਉਹ ਅਦਾਰੇ ਨੇ ਜਿਨ੍ਹਾਂ ਦੀ ਕਦੇ ਸਰਕਾਰ ਨਾਲ ਇੱਟ ਖੜੱਕੇ ਦਾ ਦੌਰ ਸੀ। ਇਹ ਉਹ ਅਦਾਰੇ ਨੇ ਜਿਹੜੇ ਆਪਣੇ ਆਪ ਨੂੰ ਪੰਜਾਬ ਦੀ ਆਵਾਜ਼ ਵੀ ਸਮਝਦੇ ਨੇ, ਆਪਣੇ ਆਪ ਨੂੰ ਆਵਾਜ਼ ਅਖਵਾਉਂਦੇ ਵੀ ਨੇ। ਜਦੋਂ ਸਰਕਾਰਾਂ ਦੀ ਪਹਿਲਾਂ ਤਾਂ ਐਸੀ ਕੀ ਤੈਸੀ ਫੇਰਦੇ ਆ, ਜਦੋਂ ਸਰਕਾਰਾਂ ਦੀ ਨਾਲ ਸੈਟਿੰਗ ਹੋ ਜਾਂਦੀ ਆ, ਫਿਰ ਸਰਕਾਰਾਂ ਦੇ ਜਦੋਂ ਵੱਡੇ ਵੱਡੇ ਇਸ਼ਤਿਹਾਰ ਫਰੰਟ ਪੇਜਾਂ ਤੇ ਲੱਗਣ ਲੱਗ ਜਾਂਦੇ ਨੇ, ਰੋਜ਼ ਖਬਰਾਂ ਵੀ ਪੇਡ ਦੀ ਤਰ੍ਹਾਂ ਬਣਾ ਕੇ ਖਬਰਾਂ ਪੇਸ਼ ਕੀਤੀਆਂ ਜਾਂਦੀਆਂ, ਫਿਰ ਸਰਕਾਰਾਂ ਦੇ ਹੱਕ ਵਿੱਚ ਖਬਰਾਂ ਲੱਗਦੀਆਂ। ਕੀ ਇਸ਼ਤਿਹਾਰ ਲੈਣ ਤੋਂ ਬਾਅਦ ਉਹ ਸਰਕਾਰਾਂ ਦੁੱਧ ਧੋਤੀਆਂ ਹੋ ਜਾਂਦੀਆਂ? ਕੀ ਵੱਡੇ ਵੱਡੇ ਇਸ਼ਤਿਹਾਰ ਲੈਣ ਤੋਂ ਬਾਅਦ ਉਹ ਸਰਕਾਰਾਂ ਲੋਕ ਹੱਕਾਂ ਦੀ ਗੱਲ ਕਰਦੀਆਂ ਨੇ? ਮੈਂ ਤੁਹਾਨੂੰ ਵਾਰ-ਵਾਰ ਕਹਿਣਾ, ਮੈਂ ਅੱਜ ਆਪਣੇ ਕਰਮ ਭੂਮੀ ਹੈ ਜਿਹੜੀ ਮੇਰੀ ਪੱਤਰਕਾਰੀ, ਮੈਂ 2000 ਦੇ ਕਰੀਬ 94 95 ਦੇ ਉਸ ਲਾਈਨ ਵਿੱਚ ਪਿਆ ਹੋਇਆ। ਹੌਲੀ ਹੌਲੀ ਚਲੋ ਸਟੱਡੀ ਵੀ ਕਰਦੇ ਰਹੇ, ਹੋਰ ਵੀ ਕੰਮ ਕਾਰ ਵੀ ਕਰਦੇ ਰਹੇ ਤੇ ਹੁਣ ਮੈਂ ਰੈਗੂਲਰਲੀ ਇਸ ਵਿਸ਼ੇ ਤੇ, ਪਹਿਲਾਂ ਮੈਂ ਮੰਥਲੀ ਮੈਗਜ਼ੀਨ ਵਿੱਚ ਕੰਮ ਕਰਦਾ ਸੀ ਤੇ ਮੈਂ ਹੁਣ ਇੱਕ ਅਖਬਾਰੀ ਅਦਾਰੇ ਵੀ ਕੰਮ ਕਰਦਾ। ਪਰ ਮੈਂ ਤੁਹਾਨੂੰ ਇਹ ਵੀ ਕਹਿਣਾ ਚਾਹੁੰਦਾ ਵੀ ਜਿਹੜੇ ਛੋਟੇ ਅਦਾਰੇ ਨੇ, ਅਜੇ ਵੀ ਛੋਟੇ ਕਿਹਾ ਜਾਂਦਾ ਉਹਨਾਂ ਨੂੰ ਵੀ ਮਿੰਨੀ, ਉਹ ਹਜੇ ਵੀ ਸਰਕਾਰਾਂ ਦੇ ਵਿਰੁੱਧ ਬੋਲਦੇ ਨੇ। ਵਿਰੁੱਧ ਦਾ ਮਤਲਬ ਉਹਨਾਂ ਦੀਆਂ ਗਲਤੀਆਂ ਨੂੰ ਉਹਨਾਂ ਨੂੰ ਅਹਿਸਾਸ ਕਰਾਉਂਦੇ ਨੇ, ਉਹ ਅਜੇ ਵੀ ਲੋਕਾਂ ਦੇ ਹਿੱਤਾਂ ਦੀ ਗੱਲ ਕਰਦੇ ਨੇ। ਮੈਨੂੰ ਕਦੇ ਇਹੋ ਜਿਹੀ ਸਮੱਸਿਆ ਨਹੀਂ ਆਈ। ਪਰ ਜਿਹੜੇ ਵੱਡੇ ਅਦਾਰੇ ਨੇ, ਕਸਬੇ ਦੇ ਵਿੱਚ, ਕਿਸੇ ਵੀ ਕਸਬੇ ਵਿੱਚ ਚਲੇ ਜਾਓ, ਮੈਂ ਤੁਹਾਨੂੰ ਆਪਣੀ ਆਪ ਬੀਤੀ ਜਾਂ ਆਪਣੀ ਉਹ ਜੋ ਸਾਡੇ ਭਾਈਚਾਰੇ ਨਾਲ ਬੀਤਦੀ ਆ, ਬਹੁਤੀ ਗੱਲ ਤਾਂ ਸਾਨੂੰ ਪੱਤਰਕਾਰ ਵਿਕ ਗਏ ਆ, ਪੱਤਰਕਾਰ ਵਿਕਾਊ ਨੇ। ਔਰ ਮੈਂ ਤੁਹਾਨੂੰ ਅੱਜ ਸਾਰੇ ਪੱਤਰਕਾਰ ਭਰਾਵਾਂ ਵੱਲੋਂ ਗੱਲ ਕਹਿਣ ਲੱਗਾ ਕਿ ਪੱਤਰਕਾਰ ਵਿਕਾਊ ਨਹੀਂ ਹੁੰਦਾ, ਵਿਕਾਊ ਅਦਾਰੇ ਹੁੰਦੇ ਨੇ। ਇੱਕ ਅੱਧ ਪੱਤਰਕਾਰ, ਇੱਕ ਅੱਧ ਹਰ ਸਿਸਟਮ ਵਿੱਚ, ਹਰ ਮਹਿਕਮੇ ਵਿੱਚ 1-2% ਉਹ ਲੋਕ ਹੁੰਦੇ ਨੇ ਜਿਹੜੇ ਕਾਲੀਆਂ ਭੇਡਾਂ ਕਹਿ ਦਈਏ, ਸਾਰੇ ਡਿਪਾਰਟਮੈਂਟਾਂ ਵਿੱਚ ਹੁੰਦੇ ਨੇ। ਉਹਦੇ ਵਿੱਚ ਸਾਰੇ ਡਿਪਾਰਟਮੈਂਟ ਨੂੰ, ਸਾਰੇ ਪੱਤਰਕਾਰ ਭਾਈਚਾਰੇ ਨੂੰ ਨਿੰਦਣਾ, ਗਲਤ ਕਹਿਣਾ ਕੋਈ ਵਧੀਆ ਗੱਲ ਨਹੀਂ। ਛੋਟੇ ਕਸਬਿਆਂ ਵਿੱਚ ਪੱਤਰਕਾਰ ਜਿੰਨੀ ਮਿਹਨਤ ਕਰਦੇ ਨੇ, ਜੇ ਤੁਹਾਨੂੰ ਉਹਨਾਂ ਦੀ ਜਗ੍ਹਾ 'ਤੇ ਖੜ੍ਹ ਕੇ ਦੇਖਣਾ ਪੈ ਜਾਵੇ ਨਾ, ਛੋਟੇ ਕਸਬੇ ਦੇ ਸਾਰੇ ਲੋਕ ਜਾਣਦੇ ਹੁੰਦੇ ਨੇ, ਨਾ ਤਾਂ ਕਿਸੇ ਵਿਰੁੱਧ ਖਬਰ ਲਾਉਣ ਜੋਗੇ ਉਹ। ਜੇ ਉਹ ਖਬਰ ਨਹੀਂ ਲਾਉਂਦੇ, ਸਿਰਫ ਭਾਈਚਾਰਕ ਸਾਂਝ ਦੇ ਤੌਰ 'ਤੇ ਵੀ ਯਾਰ ਧਿਆਨ ਰੱਖਿਓ, ਤਾਂ ਪੱਤਰਕਾਰ ਵਿਕ ਗਿਆ। ਜੇ ਪੱਤਰਕਾਰ ਨੇ ਖਬਰ ਲਾਤੀ ਤਾਂ ਜਿਹੜਾ ਸਾਹਮਣੇ ਵਾਲਾ ਜਿਹਦੇ ਉਹਨੂੰ ਮਾੜਾ ਮੋਟਾ ਸੇਕ ਲੱਗਦਾ, ਉਹ ਕਹਿੰਦਾ ਪੱਤਰਕਾਰ ਮੇਰੇ ਤੋਂ ਕੋਈ ਮੰਗਦਾ ਸੀ, ਮੈਂ ਦਿੱਤਾ ਨਹੀਂ, ਉਹਨੇ ਖਬਰ ਲਾਤੀ। ਸੋ ਦੋ ਧਾਰੀ ਤਲਵਾਰ ਵਾਂਗੂ ਪੱਤਰਕਾਰ ਵਿਚ ਰਿਹਾ ਇਸ ਟਾਈਮ। ਪੱਤਰਕਾਰ ਵਿਕਾਊ ਨਹੀਂ ਹੁੰਦਾ, ਮੈਂ ਤੁਹਾਨੂੰ ਫੇਰ ਕਹਿਣਾ, ਅਦਾਰੇ ਵਿਕਾਊ ਨੇ ਜਿਹੜੇ ਸਰਕਾਰਾਂ ਨਾਲ ਸੈਟਿੰਗਾਂ ਕਰ ਜਾਂਦੇ ਨੇ। ਜਦੋਂ ਇਹ ਸਰਕਾਰ ਆਈ ਆ, ਕਿੰਨਾ ਇੱਕ ਦੋ ਅਦਾਰਿਆਂ ਨਾਲ ਕਿੰਨਾ ਰੌਲਾ ਪਿਆ, ਉਹਨਾਂ ਅਦਾਰਿਆਂ ਦੀ ਮਦਦ ਲਈ ਕਿੰਨੀਆਂ ਰਾਜਨੀਤਿਕ ਪਾਰਟੀਆਂ ਇਕੱਠੀਆਂ ਹੋ ਕੇ ਗਈਆਂ, ਸਰਕਾਰਾਂ ਨੂੰ ਸਿੱਧਾ ਕੋਸਿਆ ਗਿਆ ਵੀ ਐਂ ਕਰਦਾ। ਪੱਤਰਕਾਰਾਂ ਨੇ ਸਰਕਾਰਾਂ ਦੀਆਂ ਨਿੱਕੀਆਂ ਨਿੱਕੀਆਂ ਕਮੀਆਂ ਨੂੰ ਵੱਡੇ ਤਰੀਕੇ ਨਾਲ ਪੇਸ਼ ਕੀਤਾ, ਪਰ ਅੱਜ ਅਦਾਰੇ ਦੀ ਸਰਕਾਰ ਨਾਲ ਸਹਿਮਤੀ ਬਣ ਗਈ। ਜਿਹੜੇ ਅਦਾਰੇ ਦੇ ਪੱਤਰਕਾਰ ਸੀ ਤੇਰੇ ਮੇਰੇ ਵਰਗੇ ਛੋਟੇ ਮੋਟੇ, ਉਹ ਆਪਣੇ ਹਲਕਿਆਂ ਵਿੱਚ ਦੁਸ਼ਮਣੀਆਂ ਪਾਈ ਬੈਠੇ ਨੇ। ਜੇ ਪ੍ਰਿੰਟ ਮੀਡੀਆ ਨੂੰ ਸਰਕਾਰਾਂ ਅਰਬਾਂ ਖਰਬਾਂ ਕਰੋੜਾਂ ਦੇ ਇਸ਼ਤਿਹਾਰ ਦਿੰਦੀਆਂ ਨੇ, ਉਹ ਲੋਕਾਂ ਦੀ ਗੱਲ ਨਹੀਂ ਕਰਦਾ। ਜਿਹੜਾ ਸੋਸ਼ਲ ਮੀਡੀਆ, ਉਹਨੂੰ ਕੌਣ ਕੀ ਦਿੰਦਾ ਬਈ, ਪਰ ਉਹ ਫੇਰ ਵੀ ਲੋਕਾਂ ਦੀ ਗੱਲ ਕਰਦਾ। ਉਹ ਬਿਨਾਂ ਬੁਲਾਏ ਲੋਕ ਹਿੱਤ ਸਮਾਗਮਾਂ ਵਿੱਚ ਪਹੁੰਚ ਜਾਂਦਾ ਏ, ਬਦਨਾਮੀ ਫੇਰ ਉਹਦੇ ਪੱਲੇ ਪੈਂਦੀ ਆ। ਸੋ ਮੈਂ ਲੋਕਾਂ ਨੂੰ, ਖਾਸ ਕਰ ਚਿੰਤਕ ਵਰਗ ਆ ਜਿਹੜਾ ਪੱਤਰਕਾਰ ਭਾਈਚਾਰਾ ਏ, ਉਹਨਾਂ ਨੂੰ ਬੇਨਤੀ ਵੀ ਕਰਦਾ, ਆਪਣੇ ਹੱਕਾਂ ਪ੍ਰਤੀ ਚੇਤਨ ਰਹੋ। ਤੁਹਾਨੂੰ ਕੋਈ ਵਿਕਾਊ ਕਹਿੰਦਾ ਤਾਂ ਉਹਦਾ ਜਵਾਬ ਦਿਓ ਪਹਿਲਾਂ ਉਹਨੂੰ ਉਹਦਾ। ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸਦਾ, ਬੰਦਾ ਕਹਿੰਦਾ ਵੀ ਫਲਾਣਾ ਪੱਤਰਕਾਰ ਮੇਰੇ ਤੋਂ ਇੰਨੇ ਪੈਸੇ ਲੈ ਗਿਆ, ਉਹਨੂੰ ਪੁੱਛੇ ਵੀ ਤੈਂ ਪੈਸੇ ਕਿਉਂ ਦਿੱਤੇ? ਹਾਂ, ਇਸ਼ਤਿਹਾਰ ਦਾ ਹੱਕ ਬਣਦਾ, ਜੇ ਪੱਤਰਕਾਰ ਤੁਹਾਡੀਆਂ ਖਬਰਾਂ ਲਾਉਂਦਾ, ਇਸ਼ਤਿਹਾਰ ਦਾ ਉਹਦਾ ਹੱਕ ਬਣਦਾ। ਤੁਸੀਂ ਵੇਲੇ ਕੁਵੇਲੇ ਉਹਦੇ ਨਾਲ ਖੜ੍ਹ ਗਏ, ਕੋਈ ਵੱਖਰਾ ਵਿਸ਼ਾ ਹੈ, ਤੁਹਾਡਾ ਉਹਦੇ ਨਾਲ ਇੱਕ ਰਿਲੇਸ਼ਨ, ਇੱਕ ਭਾਈਚਾਰਕ ਸਾਂਝ ਆ। ਪਰ ਜਦੋਂ ਤੁਸੀਂ ਕਹਿੰਦੇ ਹੋ ਫਲਾਣਾ ਪੱਤਰਕਾਰ ਸਾਤੋਂ ਇੰਨੇ ਪੈਸੇ ਲੈ ਗਿਆ, ਪਰ ਤੁਸੀਂ ਤਾਂ ਦੱਸੋਗੇ ਨਾ ਵੀ ਤੁਸੀਂ ਕਿਹੜੀ ਚੋਰੀ ਕੀਤੀ ਸੀ, ਤੁਹਾਨੂੰ ਪੱਤਰਕਾਰ ਨੂੰ ਪੈਸੇ ਦੇਣੇ ਪੈ ਗਏ। ਜੇ ਪੱਤਰਕਾਰ ਕਿਸੇ ਨੂੰ ਬਲੈਕਮੇਲ ਕਰਦਾ ਤਾਂ ਬਲੈਕਮੇਲ ਹੋਣ ਵਾਲਾ ਕਿਤੇ ਨਾ ਕਿਤੇ ਗਲਤ ਹੈਗਾ, ਤਾਂ ਹੀ ਬਲੈਕਮੇਲ ਹੋ ਰਿਹਾ ਉਹ। ਮੈਂ ਉਸ ਵਿਸ਼ੇ ਤੇ ਨਹੀਂ ਜਾਣਾ ਚਾਹੁੰਦਾ, ਮੈਂ ਸਿਰਫ ਇਸ ਵਿਸ਼ੇ ਤੇ ਗੱਲ ਕਰਨਾ ਚਾਹੁੰਦਾ, ਜਿਹੜੇ ਕਾਰਪੋਰੇਟ ਪ੍ਰਿੰਟ ਮੀਡੀਆ ਪੰਜਾਬ ਦਾ, ਉਹ ਅੱਜ ਅਖਬਾਰ ਚੱਕ ਕੇ ਦੇਖ ਲਓ, ਬਹੁ ਗਿਣਤੀ ਅਖਬਾਰ, ਉਹ ਪੰਜਾਬ ਦੇ ਲੋਕਾਂ ਦੀ ਗੱਲ ਨਹੀਂ ਕਰਦੇ। ਕਿਉਂ ਨਹੀਂ ਕਰਦੇ? ਆਪਣੇ ਵੱਲੋਂ ਕੁਛ ਨਹੀਂ ਲਿਖਣਾ ਉਹਨਾਂ ਨੇ। ਉਹਨਾਂ ਨੇ ਕਹਿਣਾ ਫਲਾਣਾ ਬੰਦਾ ਬਿਆਨ ਦਿੰਦਾ, ਉਹਦਾ ਬਿਆਨ ਚੱਕ ਕੇ ਲਾ ਦੇਣਾ। ਅੱਜ ਲੈਂਡ ਪੂਲਿੰਗ ਨੀਤੀਆਂ ਦੇ ਵਿਰੁੱਧ ਇਹਨਾਂ ਨੂੰ ਸੰਪਾਦਕੀਆਂ ਲਿਖਣ ਦੀ ਲੋੜ ਆ, ਇਹਨਾਂ ਨੂੰ ਐਡੀਟੋਰੀਅਲ ਲਿਖਣ ਦੀ ਲੋੜ ਆ ਵੀ ਪੰਜਾਬ ਦੇ ਲੋਕ ਬਰਬਾਦ ਹੋ ਰਹੇ ਨੇ। ਛੋਟੇ ਥੱਲੜੇ ਪੱਧਰ ਦੇ ਲੈਵਲ ਦੇ ਜਿਹੜੇ ਪੱਤਰਕਾਰ ਭਾਈਚਾਰਾ, ਮੈਂ ਸਿਰਫ ਅੱਜ ਪ੍ਰਿੰਟ ਮੀਡੀਆ ਦੀ ਗੱਲ ਕਰੂੰਗਾ ਜਾਂ ਸੋਸ਼ਲ ਮੀਡੀਆ ਗੱਲ ਕਰੂੰਗਾ, ਜਿਹੜੇ ਥੱਲੜੇ ਪੱਤਰਕਾਰ ਨੇ ਉਹਨਾਂ ਨੂੰ ਜਿਹੜੇ ਵੱਡੇ ਅਖਬਾਰੀ ਅਦਾਰੇ ਨੇ, ਜੇ ਉਹਨਾਂ ਨੇ ਜ਼ਿਲ੍ਹਾ ਇੰਚਾਰਜ ਵੀ ਬਣਾਏ ਹੋਏ ਨੇ, ਜ਼ਿਲ੍ਹਾ ਇੰਚਾਰਜ ਆਪਣੀ ਇੰਨੀ ਕੁ ਮਨਮਰਜ਼ੀ ਕਰਦੇ ਨੇ, ਜਿਹੜੀ ਤਾਂ ਉਹਨਾਂ ਨੂੰ ਲੱਗਦਾ ਵੀ ਖਬਰ ਲੱਗਣ ਵਾਲੀ ਆ, ਵੀ ਮੈਨੂੰ ਜੇ ਖਬਰ ਲੱਗ ਗਈ ਮੈਨੂੰ ਕੋਈ ਫਰਕ ਨਹੀਂ ਪੈਣਾ। ਜੇ ਉਹਨਾਂ ਨੂੰ ਲੱਗਿਆ ਵੀ ਇਹ ਖਬਰ ਪੱਤਰਕਾਰ ਨੇ ਬਹੁਤ ਵਧੀਆ ਲਿਖੀ ਹੋਈ ਆ, ਜੇ ਖਬਰ ਪੱਤਰਕਾਰ ਦੀ ਕਸਬੇ ਵਾਲੇ ਦੀ ਲੱਗ ਗਈ ਤਾਂ ਮੇਰੇ ਜ਼ਿਲ੍ਹੇ ਵਾਲੇ, ਮੈਂ ਜ਼ਿਲ੍ਹੇ 'ਚ ਬੈਠਾ, ਮੇਰੇ ਪੱਲੇ ਕੱਖ ਨਹੀਂ ਰਹਿਣਾ, ਮੇਰੀ ਬਦਨਾਮੀ ਹੋ ਜਾਣੀ ਵੀ ਤੇਰੇ ਨਾਲੋਂ ਵਧੀਆ ਬੰਦਾ ਲਿਖਦਾ, ਉਹ ਖਬਰ ਕੱਟ ਕੇ ਹੀ ਪਰੇ ਸਿੱਟ ਦਿੰਦੇ ਨੇ। ਜਿਹੜਾ ਪੱਤਰਕਾਰ ਭਾਈਚਾਰਾ, ਪ੍ਰਿੰਟ ਮੀਡੀਆ, ਕਾਰਪੋਰੇਟ ਘਰਾਣਾ, ਆਮ ਪੱਤਰਕਾਰ ਜਿਹੜਾ ਮੀਡੀਅਮ ਸਾਈਜ਼ ਆ, ਪੰਜਾਬ ਦੇ ਗੱਲ ਹੱਕਾਂ ਦੀ ਗੱਲ ਕਰਦਾ, ਪੰਜਾਬ ਲਈ ਲੜਦਾ, ਉਹ ਕਵਰੇਜ ਲਈ ਆਪਣੇ ਮੋਟਰਸਾਈਕਲ ਸਕੂਟਰ ਭੰਨਦਾ, ਆਪਣੀਆਂ ਗੱਡੀਆਂ ਵੀ ਭੰਨਦਾ ਏ। ਜਦੋਂ ਇਸ਼ਤਿਹਾਰ ਲੈਣਾ ਪੈ ਜਾਵੇ ਤਾਂ ਤੀਜੀ ਪਿੱਛੇ ਆਪਣੇ ਸ਼ੋਅਰੂਮ ਵਿੱਚ, ਆਪਣੇ ਕਿਸੇ ਮੰਡੀ ਵਿੱਚ ਜਾਂ ਬੈਠਾ ਕੈਮਰੇ ਦੇਖ ਕੇ ਕਹਿ ਦਿੰਦਾ, ਗਾਲ ਕੱਢ ਕੇ ਕਹਿੰਦਾ ਜੀ ਨਾਲ ਦੱਸਦਾ ਤੁਹਾਨੂੰ, ਆਹ ਸਾਲੇ ਫੇਰ ਆ ਗਏ। ਜਦੋਂ ਉਹਨਾਂ ਪੱਤਰਕਾਰਾਂ ਤੋਂ ਕੋਈ ਖਬਰ ਕਮਾਉਣੀ ਆ, ਜਦੋਂ ਉਹਨਾਂ ਪੱਤਰਕਾਰਾਂ ਤੋਂ ਕੋਈ ਹੋਰ ਕੰਮ ਆ, ਤਾਂ ਪੱਤਰਕਾਰ ਸਾਹਿਬ ਬਣ ਜਾਂਦੇ ਨੇ। ਪਿੱਠ ਪਿੱਛੇ ਉਹਨਾਂ ਦੀ ਬਦਨਾਮੀ ਕੀਤੀ ਜਾਂਦੀ ਆ, ਤੁਹਾਡੀ ਗੱਲ ਵੀ ਕਰਦੇ ਨੇ। ਜੇ ਅੱਜ ਸੋਸ਼ਲ ਮੀਡੀਆ ਜਾਂ ਕਸਬਿਆਂ ਦੇ ਛੋਟੇ ਪੱਤਰਕਾਰ ਸਾਡੇ ਵਰਗੇ ਨਾ ਹੋਣ ਤਾਂ ਤੁਹਾਨੂੰ ਪਤਾ ਵੀ ਹਾਲਾਤ ਕਿਹੋ ਜਿਹੇ ਹੋ ਸਕਦੇ ਨੇ। ਅਸੀਂ ਕੋਸ਼ਿਸ਼ ਕਰਦੇ ਜਿੰਨੀ ਕੁ ਆਵਾਜ਼ ਉਠਾ ਸਕਦੇ ਹਾਂ ਉਠਾ ਰਹੇ ਹਾਂ, ਬਦਨਾਮੀ ਵੀ ਝੱਲ ਰਹੇ ਹਾਂ ਨਾਲ ਦੀ ਨਾਲ। ਔਰ ਇਹ ਵੀ ਕਹਿ ਰਹੇ ਹਾਂ ਵੀ ਜਿਹਨੇ ਜਿੱਥੇ ਜਿਹੋ ਜਿਹੀ ਜਾਂਚ ਕਰਨੀ ਆ, ਸਾਡੀਆਂ ਕਿਤਾਬਾਂ ਪੂਰੀ ਤਰ੍ਹਾਂ ਖੁੱਲ੍ਹੀਆਂ ਨੇ। ਵੱਡੇ ਅਦਾਰੇ ਵਿਕਦੇ ਨੇ, ਸੈਟਿੰਗਾਂ ਕਰਦੇ ਨੇ, ਬਦਨਾਮੀ ਛੋਟੇ ਪੱਤਰਕਾਰਾਂ ਦੇ ਸਿਰ ਪੈਂਦੀ ਆ, ਛੋਟੇ ਜਿਹੜਾ ਕਸਬਿਆਂ ਵਿੱਚ ਆ, ਛੋਟੇ ਸ਼ਹਿਰਾਂ ਵਿੱਚ ਆ, ਛੋਟੇ ਨਗਰ ਕੌਂਸਲਾਂ ਵਿੱਚ ਆ, ਛੋਟੇ ਜਿੱਥੇ ਵੀ ਕਹਿ ਦਈਏ ਆਪਾਂ। ਸੋ ਮੇਰੀ ਇਹੋ ਬੇਨਤੀ ਸੀ ਵੀ ਯਾਰ ਪੱਤਰਕਾਰ ਪ੍ਰਿੰਟ ਭਾਈਚਾਰਾ ਜਿਹੜਾ ਉਹ ਪੰਜਾਬ ਦੇ ਲੋਕਾਂ ਲਈ ਆਪਣੀਆਂ ਜੇਬਾਂ 'ਚੋਂ ਖਰਚ ਕੇ ਕੰਮ ਕਰ ਰਿਹਾ ਹੈ। ਸਾਲ 'ਚ ਇੱਕ ਸਪਲੀਮੈਂਟ ਕੱਢਣ ਨਾਲ ਕੁਛ ਨਹੀਂ ਹੋਣਾ, ਉਹਦੇ ਵਿੱਚੋਂ ਵੀ ਜੇ ਕਮਿਸ਼ਨ 15, 20, 25% ਮਿਲਦਾ ਤਾਂ ਓਨੇ ਕੁ ਇਸ਼ਤਿਹਾਰ ਮਰ ਵੀ ਜਾਂਦੇ ਨੇ। ਔਰ ਇੱਕ ਇਸ਼ਤਿਹਾਰ ਲੈਣ ਦੇ ਲਈ ਕਿੰਨੀਆਂ ਲੇਲੜੀਆਂ ਕੱਢਣੀਆਂ ਪੈਂਦੀਆਂ ਨੇ। ਮੈਂ ਕੋਈ ਲੁਕੋ ਵਾਲੀ ਗੱਲ ਨਹੀਂ ਕਰਦਾ ਵੀ ਕਿੰਨੀਆਂ ਲੇਲੜੀਆਂ ਕੱਢਣੀਆਂ ਪੈਂਦੀਆਂ ਉਹਨਾਂ ਲੋਕਾਂ ਦੀਆਂ ਜਿਹੜੇ ਆਪਣੀਆਂ ਖਬਰਾਂ ਵੀ ਲਵਾਉਂਦੇ ਨੇ, ਮੁੜ ਕੇ ਫੋਨ ਵੀ ਨਹੀਂ ਚੱਕਦੇ। ਸੋ ਮੈਂ ਅੱਜ ਦੀ ਮਤਲਬ ਇਹੀ ਸੀ ਵੀ ਛੋਟੇ ਪੱਤਰਕਾਰ ਜਿਹੜਾ ਫੀਲਡ ਵਿੱਚ ਕੰਮ ਕਰਦਾ ਪੱਤਰਕਾਰ, ਮੈਂ ਉਹਦੀ ਗੱਲ ਕਰਦਾ, ਉਹ ਵਿਕਾਊ ਨਹੀਂ।
ਉਹ ਬਲੈਕਮੇਲਰ ਨਹੀਂ। ਕੋਈ ਵੀ ਪੱਤਰਕਾਰ ਆ, ਮੈਂ ਸਾਰਿਆਂ ਦੀ ਗੱਲ ਕਰਦਾ, ਉਹਨਾਂ ਦੀ ਨਿੱਕੀ ਜਿਹੀ ਗਲਤੀ ਨੂੰ ਰਾਈ ਦੇ ਪਹਾੜ ਬਣਾ ਕੇ ਨਾ ਵਰਤਿਆ ਕਰੋ। ਜੇ ਵਿਕਾਊ ਕਹਿਣਾ, ਉਹਨਾਂ ਕਾਰਪੋਰੇਟ ਘਰਾਣਿਆਂ ਨੂੰ ਕਹੋ ਜਿਹੜੇ ਕਦੇ ਇਹ ਵੀ ਕਹਿੰਦੇ ਸੀ ਵੀ ਸਰਕਾਰ ਮੁੱਖ ਮੰਤਰੀ ਦੀ ਅਸੀਂ ਫੋਟੋ ਵੀ ਲੱਗਣ ਨਹੀਂ ਦੇਣੀ ਆਪਣੇ ਪੇਜ 'ਤੇ ਕਿਸੇ 'ਚ, ਅਸੀਂ ਕਿਸੇ ਸਰਕਾਰ ਦੇ ਹੱਕ ਵਿੱਚ ਕਿਸੇ ਦਾ ਬਿਆਨ ਵੀ ਲੱਗਣ ਨਹੀਂ ਦੇਣਾ। ਤੇ ਅੱਜ ਡੇਢ ਦੋ, ਦੋ ਢਾਈ ਸਾਲ ਬਾਅਦ ਉਹੀ ਮੁੱਖ ਮੰਤਰੀ ਆ, ਉਹੀ ਫਰੰਟ 'ਤੇ ਲੱਗਦਾ, ਉਹੀ ਵੱਡੇ ਵੱਡੇ ਪੇਜਾਂ 'ਤੇ ਇਸ਼ਤਿਹਾਰ ਲੱਗਦੇ ਨੇ। ਸੋ ਇਹ ਜਿਹੜੇ ਮਖੌਟੇ ਨੇ ਪੰਜਾਬ ਦੇ ਹੱਕਾਂ ਦੀ ਗੱਲ ਕਰਨ ਵਾਲੇ, ਪੰਜਾਬ ਦੇ ਲੋਕਾਂ ਨਾਲ ਖੜ੍ਹਨ ਵਾਲੇ, ਇਹ ਬਹੁ ਗਿਣਤੀ ਮੀਡੀਆ ਨੂੰ ਮੈਨੂੰ ਲੱਗਦਾ ਵੀ ਲਾਹ ਦੇਣੇ ਚਾਹੀਦੇ ਨੇ। ਠੀਕ ਆ, ਤੁਹਾਡੀਆਂ ਜੜ੍ਹਾਂ ਡੂੰਘੀਆਂ ਨੇ, ਤੁਹਾਡਾ ਇੱਕ ਗੱਲ ਸਰਕਾਰਾਂ ਵਾਲਾ ਹਾਲ ਆ ਵੀ ਸਰਕਾਰ ਨੇ ਮੀਡੀਆ ਵਿੱਚ ਰੌਲਾ ਪਾ ਕੇ ਜਿੱਤ ਜਾਣਾ ਹੁੰਦਾ ਵੀ ਇੰਨੀਆਂ ਵੋਟਾਂ ਪੈਣਗੀਆਂ, ਉਹੀ ਛੋਟੇ ਵੱਡੇ ਕਾਰਪੋਰੇਟ ਘਰਾਣੇ ਮੀਡੀਆ ਦਾ ਹਾਲ ਇਹੀ ਆ ਵੀ ਚਾਰ ਬੰਦੇ ਬੋਲਣਗੇ, ਆਪਾਂ ਸਵੇਰੇ ਅਖਬਾਰ ਜਾਊਗਾ, ਆਪਣਾ ਆਪੇ ਸਾਫ਼ ਹੋ ਜਾਣਾ। ਜਦੋਂ ਸਰਕਾਰਾਂ ਡੇਢ ਦੋ ਸਾਲ ਪਹਿਲਾਂ ਮਾੜੀਆਂ ਸੀ, ਸਰਕਾਰਾਂ ਦੀ ਨਿੱਕੀ ਜਿਹੀ, ਜਿਵੇਂ ਕਹਿੰਦੇ ਆ ਵੀ ਦੁੱਧ ਦਾ ਛੱਪੜ ਕਹਾਣੀ ਸੁਣੀ ਹੋਣੀ ਆ, ਉਹਨੇ ਕਲੇਸ਼, ਉਹਨਾਂ ਦਾ ਕਲੇਸ਼ ਮਿਟਾਉਣ ਲਈ ਕਹਿੰਦਾ ਵੀ ਦੁੱਧ ਉਹਨੇ ਭਰਾ ਨੂੰ ਦੇ ਤਾ ਆਪਣੇ ਨੂੰ। ਉਹ ਕਹਿੰਦਾ ਵੀ ਘਰ ਵਾਲੀ ਕੀ ਕਹੂਗੀ ਵੀ ਤੂੰ ਆਪਣੇ ਭਰਾ ਨੂੰ ਦੇ ਤਾ, ਉਹ ਤਾਂ ਗਲਤ ਬੋਲੂਗੀ ਮੈਨੂੰ। ਫਿਰ ਉਹਨੇ ਇੱਕ ਸਕੀਮ ਸੁੱਝੀ, ਉਹਨੇ ਦੁੱਧ ਭਰਾ ਨੂੰ ਦੇ ਤਾ, ਥੋੜ੍ਹਾ ਦੁੱਧ ਉਹਨੇ ਪਾਣੀ ਵਿੱਚ ਸਿੱਟਤਾ। ਸ਼ਾਇਰ ਕੁਲਵੰਤ ਸਿੰਘ ਵਿਰਕ ਹੋਰਾਂ ਦੀ ਕਹਾਣੀ ਸੀ ਦੁੱਧ ਦਾ ਛੱਪੜ। ਉਹ ਦੁੱਧ ਫੈਲ ਗਿਆ। ਉਹ ਕਹਿੰਦੀ ਦੁੱਧ ਅੱਜ, ਕਹਿੰਦਾ ਜੀ ਦੁੱਧ ਮੱਝ ਨੇ ਲੱਤ ਮਾਰੀ। ਉਹ ਕਹਿੰਦੇ ਹਾਂ, ਕਹਿੰਦੇ ਦੇਖਿਆ ਦੁੱਧ ਦਾ ਛੱਪੜ ਲੱਗਿਆ ਪਿਆ। ਸੋ ਉਸ ਦੁੱਧ ਦੇ ਛੱਪੜ ਵਾਂਗ ਜਿਹੜੇ ਸਾਡੇ ਇਹ ਕਾਰਪੋਰੇਟ ਘਰਾਣੇ ਨੇ, ਆਪਣੀ ਨੈਗੇਟਿਵ ਗੱਲ ਦਾ ਵੀ ਪੋਜ਼ੀਟਿਵ ਬਣਾ ਕੇ ਪੇਸ਼ ਕਰ ਦਿੰਦੇ ਨੇ। ਸੋ ਬੇਨਤੀ ਆ ਸੋਸ਼ਲ ਮੀਡੀਆ ਦੇ ਸੰਜੀਦਾ ਪੱਤਰਕਾਰਾਂ ਨੂੰ, ਵੱਖ-ਵੱਖ ਅਖਬਾਰੀ ਅਦਾਰਿਆਂ ਦੇ ਮੀਡੀਅਮ ਪੱਤਰਕਾਰਾਂ ਨੂੰ, ਕਸਬਿਆਂ 'ਚ ਕੰਮ ਕਰਦੇ ਪੱਤਰਕਾਰਾਂ ਨੂੰ, ਫੀਲਡ 'ਚ ਕੰਮ ਕਰਦੇ ਪੱਤਰਕਾਰਾਂ ਨੂੰ, ਦੋਸਤੋ ਏਕਾ ਕਰ ਲਓ ਜੇ ਇਹਨਾਂ ਲੋਕਾਂ ਦਾ ਸਾਹਮਣਾ ਕਰਨਾ, ਕਿਉਂਕਿ ਆਪਣੇ ਬਾਰੇ ਵੀ ਉਹੀ ਵਿਊ ਆ ਲੋਕਾਂ ਦਾ ਵੀ ਮੁੰਡਾ ਤਾਂ ਮੈਨੂੰ ਪਸੰਦ ਆ ਪਰ ਇਹਦੀ ਖਾਂਦੇ ਦੀ ਦਾੜ੍ਹੀ ਹਿੱਲਦੀ ਆ। ਕੋਈ ਨਾ ਕੋਈ ਨੁਕਸ, ਕੋਈ ਨਾ ਕੋਈ ਨਗੋਚ ਉਹਨਾਂ ਨੇ ਕੱਢਣੀ ਆ। ਮੈਂ ਅਕਸਰ ਕਹਿੰਦਾ ਹੁੰਦਾ ਵੀ ਸਾਨੂੰ ਕਿਹਾ ਜਾਂਦਾ ਵੀ ਯਾਰ ਤੁਸੀਂ ਸੱਚ ਨਹੀਂ ਬੋਲਦੇ, ਸੱਚ ਬੋਲੋ ਪਰ ਗਵਾਂਢੀਆਂ ਬਾਰੇ। ਗਵਾਂਢੀ ਕਹਿੰਦੇ ਸੱਚ ਬੋਲੋ ਪਰ ਗਵਾਂਢੀਆਂ ਬਾਰੇ, ਸਾਡੇ ਬਾਰੇ ਨਹੀਂ। ਉਹ ਦੋ ਧਾਰੀ ਤਲਵਾਰ 'ਤੇ ਆਪਾਂ ਕੰਮ ਕਰ ਰਹੇ ਹਾਂ ਸਾਰੇ, ਜਿੰਨੇ ਜੋਗੇ ਆਪਾਂ ਆਪਣੀ ਡਿਊਟੀ ਨਿਭਾ ਰਹੇ ਹਾਂ, ਪੰਜਾਬ ਪ੍ਰਤੀ ਨਿਭਾ ਰਹੇ ਹਾਂ। ਆਪਾਂ ਕਈ ਜਿਹੜੇ ਲੋਕ ਹਿੱਤ ਦੇ ਕੰਮ ਆ ਬਿਨਾਂ ਬੁਲਾਵੇ ਵੀ ਚਲੇ ਜਾਂਦੇ ਹਾਂ ਉੱਥੇ, ਕਿਸਾਨਾਂ ਦੇ ਹੱਕ ਵਿੱਚ ਜਾਈ ਜਿੰਨੇ ਜੋਗੇ ਹੈਗੇ ਆ, ਬੋਲੀ ਦਾ ਗੱਲ ਕਰੀਦੀ ਆ, ਪੱਲਿਓਂ ਖਰਚ ਕਰਕੇ ਵੀ ਜਾਂਦੇ ਹਾਂ। ਸੋ ਮੇਰੀ ਵੱਡੇ ਪ੍ਰਿੰਟ ਮੀਡੀਆ ਅਖਬਾਰੀ ਅਦਾਰਿਆਂ ਨੂੰ ਵੀ ਬੇਨਤੀ ਆ, ਤੁਸੀਂ ਪੰਜਾਬ ਦੀ ਗੱਲ ਕਰਦੇ ਹੋ, ਪੰਜਾਬ ਦੇ ਵਿੱਚ ਰਹਿਣ ਦੀ ਗੱਲ ਕਰਦੇ ਹੋ, ਪੰਜਾਬ ਤੋਂ ਇਸ਼ਤਿਹਾਰ, ਪੰਜਾਬ ਦੇ ਲੋਕਾਂ ਦੇ ਕਰੋੜਾਂ ਅਰਬਾਂ ਦੇ ਟੈਕਸ ਦੀ ਤੁਹਾਨੂੰ ਸਰਕਾਰਾਂ ਇਸ਼ਤਿਹਾਰ ਦਿੰਦੀਆਂ ਨੇ, ਤੁਸੀਂ ਬੋਲੀ ਫੇਰ ਵੀ ਸਰਕਾਰ ਦੀ ਬੋਲਦੇ ਹੋ।
ਤੁਸੀਂ ਪੰਜਾਬ ਦੇ ਲੋਕਾਂ ਦੀ ਖਬਰ, ਹੱਕ ਦੀ ਖਬਰ ਕੱਢ ਕੇ ਇੱਕ ਮਿੰਟ ਲਾਉਂਦੇ ਹੋ। ਇਹ ਸਾਡੇ ਕੋਲ ਉਦਾਹਰਨਾਂ ਸਾਡੇ ਮਿੱਤਰਾਂ ਦੋਸਤਾਂ ਦੀਆਂ ਬਹੁਤ। ਉਹ ਕਹਿੰਦੇ ਨੇ ਸਾਨੂੰ ਕਿਹਾ ਜਾਂਦਾ ਵੀ ਸਰਕਾਰ ਦੇ ਵਿਰੁੱਧ ਖਬਰ ਨਹੀਂ। ਮੈਂ ਇਕੱਲੀ ਇਸ ਸਰਕਾਰ ਦੀ ਗੱਲ ਨਹੀਂ ਕਰਦਾ, ਜਿਹੜੀਆਂ ਵੀ ਸਰਕਾਰਾਂ ਆਉਂਦੀਆਂ ਨੇ ਉਹ ਪ੍ਰਿੰਟ ਮੀਡੀਆ ਨੂੰ ਕਾਬੂ ਕਰ ਲੈਂਦੀਆਂ ਆ ਕੇ। ਜਿਹੜਾ ਵੱਡਾ ਪ੍ਰਿੰਟ ਮੀਡੀਆ ਹੈ, ਅਗਲਾ ਕਹਿੰਦਾ ਪੱਤਰਕਾਰ ਤੋਂ ਕੀ ਲੈਣਾ ਆਪਾਂ, ਉੱਪਰ ਇਹਨਾਂ ਦਾ ਕਮਾਂਡਰ ਨੂੰ ਕਰੋ, ਕਮਾਂਡਰ ਇਹਨੂੰ ਹੁਕਮ ਚਾੜੂਗਾ। ਤੇ ਅਸੀਂ ਪੱਤਰਕਾਰੀ ਦੀ ਲਾਈਨ ਜਿਹੜੇ ਬੰਦੇ ਸੰਜੀਦਾ ਕੰਮ ਕਰਦੇ ਆ ਉਹ ਤਾਂ ਹੈਗੀ ਹੈਗੀ ਆ, ਪਰ ਕੁਝ ਇਹੋ ਜਿਹੇ ਸੱਜਣ ਨੇ ਉਹ ਪੱਤਰਕਾਰ ਦੇ ਆਇਡੈਂਟੀ ਕਾਰਡ ਨੂੰ ਜਿਵੇਂ ਕਹਿੰਦੇ ਹੁੰਦੇ ਆ ਵੀ ਉਹੀ ਸਮਝੀ ਜਾਂਦੇ ਨੇ ਵੀ ਜਿਵੇਂ ਕੋਈ ਸਾਲਾ ਉਹ ਹੁੰਦਾ ਇਹ। ਹਰ ਬੰਦਾ ਕਹਿੰਦਾ ਮੈਨੂੰ ਪੱਤਰਕਾਰੀ ਦਾ ਕਾਰਡ ਲੈ ਦਿਓ। ਯਾਰ ਖੇਡ ਥੋੜ੍ਹਾ, ਕਿਹੜਾ ਰਿਵੋਲਵਰ ਆ ਵੀ ਤੁਹਾਨੂੰ ਖਰੀਦ ਕੇ ਲੈ ਜਾਈਏ। ਪੱਤਰਕਾਰੀ ਦਾ ਕਾਰਡ ਲੈਣ ਲਈ ਤੁਹਾਨੂੰ ਪੱਤਰਕਾਰੀ ਦੀ ਪੜ੍ਹਾਈ ਕਰਨੀ ਪੈਂਦੀ ਹੈ, ਪੱਤਰਕਾਰੀ ਦੇ ਤਜਰਬੇ ਲੈਣੇ ਪੈਂਦੇ ਨੇ, ਤੁਹਾਨੂੰ ਪੜ੍ਹਨਾ ਪੈਂਦਾ, ਕਿਤਾਬਾਂ ਪੜ੍ਹਨੀਆਂ ਪੈਂਦੀਆਂ, ਪੰਜਾਬ ਦੀ, ਇੰਡੀਆ ਦੀ, ਵਰਲਡ ਦੀ ਰਾਜਨੀਤੀ ਦਾ ਧਿਆਨ ਰੱਖਣਾ ਪੈਂਦਾ, ਉਹ ਵਾਚਣੀ ਪੈਂਦੀ ਆ। ਸੋ ਪੰਜਾਬ ਦੇ ਲੋਕਾਂ ਨੂੰ ਵੀ ਅਪੀਲ ਆ ਕਿ ਫੀਲਡ ਵਿੱਚ ਕੰਮ ਕਰਦੇ ਪੱਤਰਕਾਰਾਂ ਦੇ ਨਾਲ ਖੜ੍ਹੋ, ਉਹ ਤੁਹਾਡੇ ਲਈ ਦਿਨ ਰਾਤ ਖੜ੍ਹੇ ਨੇ। ਅੱਧੀ ਰਾਤ ਵੀ ਤੁਹਾਡੀ ਆਵਾਜ਼ 'ਤੇ ਤੁਹਾਡੇ ਪੱਤਰਕਾਰ ਤੁਹਾਡੇ ਕੋਲ ਆ ਜਾਂਦੇ ਨੇ। ਮੈਂ ਆਪਣੇ ਸ਼ਹਿਰ ਦੀ ਵੀ ਗੱਲ ਕਰਦਾ, ਮੈਂ ਆਪਣੀ ਗੱਲ ਨਹੀਂ ਕਰਦਾ। ਮੇਰੇ ਤੋਂ ਬਹੁਤ ਵਧੀਆ ਵਧੀਆ ਪੱਤਰਕਾਰ ਬੈਠੇ ਨੇ ਜਿਹੜੇ ਅੱਧੀ ਰਾਤ ਵੀ ਤੁਹਾਡੇ ਕੰਮਾਂ ਲਈ ਅੱਧ ਬੋਲ 'ਤੇ ਤੁਹਾਡੇ ਨਾਲ ਥਾਣੇ ਪਹੁੰਚ ਜਾਂਦੇ ਨੇ। ਤੁਸੀਂ ਕਿਸੇ ਬਿਪਤਾ ਵਿੱਚ ਫਸੀ ਹੋ, ਉੱਥੇ ਪਹੁੰਚ ਜਾਂਦੇ ਨੇ। ਤੁਹਾਡੇ ਕੋਲ ਪਿੰਡ ਦੀ ਸਮੱਸਿਆ ਉਸ ਅਦਾਰੇ ਤੱਕ ਸੁੱਤੇ ਪਏ ਵੀ ਰਾਤ ਨੂੰ ਫੋਨ ਕਰਕੇ ਪਹੁੰਚਾ ਦਿੰਦੇ ਨੇ ਅਤੇ ਉਹ ਸੁਣਵਾਈ ਹੋ ਵੀ ਜਾਂਦੀ ਆ। ਫੀਲਡ ਵਿੱਚ ਕੰਮ ਕਰਦੇ ਮੀਡੀਅਮ ਸ਼ਾਮ ਛੋਟੇ ਪੱਤਰਕਾਰਾਂ ਨਾਲ ਖੜ੍ਹੋ। ਅਖਬਾਰੀ ਅਦਾਰੇ ਉਹ ਸਰਕਾਰਾਂ ਵਾਂਗੂ ਕਾਰਪੋਰੇਟ ਘਰਾਣੇ ਨੇ, ਉਹ ਜੋ ਸਰਕਾਰਾਂ ਨੇ ਕਹਿਣਾ ਉਹਨਾਂ ਨੇ ਉਹੀ ਕਰਨਾ ਹੈ। ਗੋਦੀ ਮੀਡੀਆ ਸ਼ਬਦ ਵਧੀਆ ਕਿਸੇ ਨੇ ਦਿੱਤਾ ਸੀ। ਇਹ ਗੋਦੀ ਮੀਡੀਆ ਇਕੱਲੇ ਉੱਥੇ ਨਹੀਂ ਹੈ, ਗੋਦੀ ਮੀਡੀਆ ਪੰਜਾਬ ਵਿੱਚ ਵੀ ਪੂਰਾ ਚੱਲਦਾ ਹੈ। ਸਰਕਾਰਾਂ ਨੂੰ ਨਿੰਦਣ ਵਾਲੇ, ਪੂਰੇ ਵਿਰੋਧੀ ਧਿਰਾਂ ਨੂੰ ਨਾਲ ਲੈ ਕੇ ਸਰਕਾਰਾਂ ਦੀ ਐਸੀ ਕੀ ਤੈਸੀ ਫੇਰਨ ਵਾਲੇ ਅੱਜ ਸਰਕਾਰਾਂ ਦੀ ਗੋਦੀ ਵਿੱਚ ਬੈਠੇ ਨੇ। ਅੱਜ ਕਿੱਥੇ ਆ ਬਈ ਵਿਰੋਧੀ ਧਿਰ, ਕਿੱਥੇ ਆ ਵਿਰੋਧੀ ਧਿਰ ਵਾਲੇ? ਕੀ ਅੱਜ ਉਹ ਆਪਣੇ ਜੋ ਉਹਨਾਂ ਨੇ ਸਵਾਲ ਖੜ੍ਹੇ ਕੀਤੇ ਸੀ, ਉਹਨਾਂ ਕੋਲ ਉਹਨਾਂ ਸਵਾਲਾਂ ਦੇ ਜਵਾਬ ਹੈਗੇ ਨੇ ਕਿਸੇ ਕੋਲ? ਸੋ ਅੰਤ ਵਿੱਚ ਮੈਂ ਇਹੀ ਬੇਨਤੀ ਕਰੂੰਗਾ ਪੰਜਾਬ ਦੇ ਲੋਕਾਂ ਨੂੰ ਕਿ ਆਪਣੇ ਫੀਲਡ ਵਿੱਚ ਕੰਮ ਕਰਦੇ, ਆਪਣੇ ਹਲਕੇ ਵਿੱਚ ਕੰਮ ਕਰਦੇ, ਤੁਹਾਡੇ ਏਰੀਏ ਵਿੱਚ ਕੰਮ ਕਰਦੇ ਕੋਈ ਵੀ ਪੱਤਰਕਾਰ ਭਰਾ ਸਾਡਾ ਜਿਹੜਾ ਪੱਤਰਕਾਰੀ ਵਿੱਚ ਲਾਈਨ 'ਚ ਆ ਗਿਆ, ਰੈਗੂਲਰ ਕੰਮ ਕਰ ਰਿਹਾ, ਇੱਕ ਕਾਰਡ ਬਣਾ ਕੇ ਹੈਗਾ 2-3%, ਮੈਂ ਬਾਹਲੇ ਨਹੀਂ ਹੈਗੇ, 2% ਹੁੰਦੇ ਨੇ, ਬਦਨਾਮ ਸਾਰੇ ਹੁੰਦੇ ਨੇ, ਉਹਨਾਂ ਤੋਂ ਬਚ ਕੇ ਰਹੋ। ਪਰ ਜਿਹੜੇ 98% ਵਧੀਆ ਕੰਮ ਕਰਦੇ ਨੇ, ਤੁਹਾਡੇ ਹੱਕ ਦੀ ਗੱਲ ਕਰਦੇ ਨੇ, ਤੁਹਾਡੇ ਨਾਲ ਖੜ੍ਹਦੇ ਨੇ, ਕਿਰਪਾ ਕਰਕੇ ਉਹਨਾਂ ਨੂੰ ਸਪੋਰਟ ਕਰਿਆ ਕਰੋ। ਸੋ ਉਮੀਦ ਆ ਤੁਹਾਨੂੰ ਮੇਰੀ ਅੱਜ ਦੀ ਇਹ ਛੋਟੀ ਜਿਹੀ ਗੱਲਬਾਤ ਪਸੰਦ ਆਈ ਹੋਊਗੀ ਕਿ ਪੱਤਰਕਾਰ ਨਹੀਂ ਵਿਕਦਾ, ਅਦਾਰੇ ਵਿਕਦੇ ਨੇ। ਜੇ ਵਧੀਆ ਲੱਗੀ ਗੱਲਬਾਤ ਤਾਂ ਕਿਰਪਾ ਕਰਕੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।